ਅਗੇਂਸਟ drugs ਦੇ ਮੌਕੇ ਤੇ ਪੰਜਾਬ ਪੁਲਿਸ ਪੂਰੇ ਪੰਜਾਬ ਦੇ ਵਿੱਚ 10 ਵੱਖ-ਵੱਖ ਥਾਵਾਂ ਤੇ ਨਸ਼ਾ ਨਿਪਟਾਰਾ ਪ੍ਰੋਗਰਾਮ ਆਯੋਜਿਤ ਕਰ ਰਿਹਾ ਹੈ। ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥਾਂ ਵਿੱਚ, ਜਿਸ ਦੇ ਵਿੱਚ 83 ਕਿਲੋ ਹੈਰੋਇਨ, 3557 ਕਿਲੋ ਅਫੀਮ, 4.5 ਲੱਖ ਗੋਲੀਆਂ ਦਾ ਮੌਕੇ ਤੇ ਹੀ ਪਾਰਦਰਸ਼ੀ ਢੰਗ ਦੇ ਨਾਲ ਨਿਪਟਾਰਾ ਕੀਤਾ ਜਾਵੇਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਐਨਫੋਰਸਮੈਂਟ, ਡੈਡੀਕੇਸ਼ਨ ਅਤੇ ਰੋਕਥਾਮ ਦੀ ਇੱਕ ਵਿਆਪਕ ਰਣਨੀਤੀ ਦੀ ਸਮੀਖਿਆ ਕੀਤੀ ਹੈ ਤੇ ਅਪਣਾਇਆ ਹੈ। ਆਓ ਰਲ ਕੇ ਅਡੋਲ ਸੰਕਲਪ ਦੇ ਨਾਲ ਨਸ਼ੇ ਵਿਰੁੱਧ ਲੜਨ ਦਾ ਪ੍ਰਣ ਕਰੀਏ। ਆਓ ਅਸੀਂ ਆਪਣੇ ਨੌਜਵਾਨਾਂ, ਆਪਣੇ ਪਰਿਵਾਰਾਂ ਅਤੇ ਆਪਣੇ ਭਵਿੱਖ ਦੀ ਰੱਖਿਆ ਕਰੀਏ। ਜੈ ਹਿੰਦ।
ਅੱਜ International Day Against Drug Abuse ਦੇ ਦਿਹਾੜੇ ਤੇ ਪੰਜਾਬ ਪੁਲਿਸ 10 ਵੱਖਰੀ ਵੱਖਰੀ ਥਾਵਾਂ ਤੇ ਡਰੱਗ ਡਿਸਪੋਜ਼ਲ ਦੇ ਪ੍ਰੋਗਰਾਮ ਕਰ ਰਹੀ ਹੈ। ਤੋ ਇੱਕ ਪਾਰਦਰਸ਼ੀ ਤਰੀਕੇ ਨਾਲ ਜਿਹੜੇ seized drugs ਹੈਗੇ, ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ ਹੈ। ਅੱਜ 83 ਕਿਲੋ ਹੈਰੋਇਨ, 3557 ਕਿਲੋ ਅਫੀਮ ਅਤੇ 4.5 ਲੱਖ ਕੈਪਸੂਲ ਤੇ ਗੋਲੀਆਂ ਡਿਸਪੋਜ਼ ਆਫ ਕੀਤੀ ਜਾਣਗੀ। ਇਹ drugs ਦੇ ਖਿਲਾਫ ਲੜਾਈ ਦੇ ਵਿੱਚ ਇੱਕ ਟਰਾਂਸਪੇਰੈਂਟ ਵਰਕਿੰਗ ਹੈਗੀ। ਹਾਂ, ਪਿਛਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਹਾਈ ਲੈਵਲ ਰਿਵਿਊ ਮੀਟਿੰਗ ਕਰਕੇ ਜਿਹੜੀ drugs ਦੇ ਅਗੇਂਸਟ ਜੰਗ ਚੱਲ ਰਹੀ ਹੈ, ਉਸ ਨੂੰ ਰਿਵਿਊ ਕੀਤਾ, ਸਮੀਖਿਆ ਕੀਤੀ ਤੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਜਿਸ ਦੇ ਵਿੱਚ ਟੌਪ ਪ੍ਰਾਇਓਰਟੀ ਜਿਹੜੇ ਨਸ਼ੇ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਸੀਜ਼ ਕਰਨ ਨੂੰ ਦਿੱਤੀ ਗਈ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦਾ ਪਤਾ ਲਗਾ ਕੇ drugs ਦੇ ਸੋਰਸ ਤੱਕ ਪਹੁੰਚਿਆ ਜਾਊਗਾ ਤੇ ਅੱਗੇ ਜਿੱਥੋਂ ਤੱਕ ਇਹ drugs ਪਹੁੰਚਣੇ ਸੀਗੇ, ਉਸ ਨੂੰ ਅਨਵੇਲ ਕੀਤਾ ਜਾਊਗਾ। ਤੇ ਸਭ ਤੋਂ ਇੰਪੋਰਟੈਂਟ ਮੁੱਖ ਮੰਤਰੀ ਜੀ ਦੇ ਨਿਰਦੇਸ਼ ਹੈਗੇ ਕਿ ਪਿੰਡਾਂ ਤੇ ਮੁਹੱਲਿਆਂ ਦੇ ਵਿੱਚ ਪੁਆਇੰਟਸ ਆਫ ਸੇਲ ਤੇ drugs ਦੇ ਖਿਲਾਫ ਅੰਕੁਸ਼ ਲਾਇਆ ਜਾਵੇ, ਪ੍ਰਭਾਵੀ ਤਰੀਕੇ ਨਾਲ ਕਾਰਵਾਈ ਕੀਤੀ ਜਾਵੇ। ਤੋ ਇਸ ਲਈ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਦੂਸਰੀ ਡਿਪਾਰਟਮੈਂਟਸ ਦੇ ਨਾਲ, BSF ਅਤੇ ਸੈਂਟਰਲ ਏਜੰਸੀਜ਼ ਨਾਲ ਮਿਲ ਕੇ ਇੱਕ ਕੋਆਰਡੀਨੇਟਡ ਤਰੀਕੇ ਨਾਲ ਕੰਮ ਕਰ ਰਹੀ ਹੈ। ਅੱਜ ਦੇ ਦਿਨ ਸਾਨੂੰ drugs ਨੂੰ ਨਾ ਕਰਨੀ ਹੈ, ਸੇ ਨੋ ਟੂ drugs. ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਕੱਠੇ ਹੋ ਕੇ ਇੱਕ ਜ਼ੋਰਦਾਰ ਐਫਰਟ ਕਰੋ ਤਾਂ ਕਿ ਪੰਜਾਬ ਨੂੰ ਅਸੀਂ ਸਾਰੇ ਨਸ਼ਾ ਮੁਕਤ।